ਜਲੰਧਰ ਦੇ ਰਾਏਪੁਰ ਰਸੂਲਪੁਰ ਵਿੱਚ ਨਵਦੀਪ ਸਿੰਘ ਉਰਫ ਰੋਜ਼ਰ ਸੰਧੂ ਨਾਂ ਦੇ ਇੱਕ ਵਿਅਕਤੀ ਦੇ ਘਰ ਗਰਨੇਡ ਨਾਲ ਹਮਲਾ ਕੀਤਾ ਗਿਆ ਹੈ। ਜਿਸ ਵਿਅਕਤੀ ਦੇ ਘਰ ਹਮਲਾ ਹੋਇਆ ਹੈ, ਉਹ ਇੱਕ ਯੂਟਿਊਬਰ ਦੱਸਿਆ ਜਾ ਰਿਹਾ ਹੈ। ਜਲੰਧਰ ਦਿਹਾਤੀ ਪੁਲਿਸ ਦੇ ਐਸਐਸਪੀ ਗੁਰਮੀਤ ਸਿੰਘ ਨੇ ਆਪਣੀ ਟੀਮ ਨਾਲ ਮੌਕੇ ਦਾ ਦੌਰਾ ਕੀਤਾ। ਘਟਨਾ ਵਾਲੀ ਥਾਂ ਤੋਂ ਪੁਲਿਸ ਨੇ ਇੱਕ ਗਰਨੇਡ ਬਰਾਮਦ ਕੀਤਾ, ਜਿਸ ਦੀ ਪਿੰਨ ਨਿਕਲੀ ਹੋਈ ਸੀ ਅਤੇ ਕੁਝ ਕਾਰਨਾਂ ਦੇ ਚੱਲਦਿਆਂ ਇਹ ਗਰਨੇਡ ਨਹੀਂ ਚੱਲਿਆ, ਜਿਸ ਨਾਲ ਬਚਾਅ ਹੋ ਗਿਆ।
ਜਿਹੜਾ ਮੀਡੀਆ ਤੇ ਜਿਹੜਾ ਜੋ ਵਾਇਰਲ ਹੋ ਰਿਹਾ, ਇੱਕ ਕਿਸਮ ਦਾ ਇੱਕ ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ, ਅਦਰਵਾਈਜ਼ ਜਿਹੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ।
ਇਸ ਸੰਬੰਧੀ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਗੈਂਗ ਨੇ ਇੱਕ ਵੀਡੀਓ ਜਾਰੀ ਕਰਕੇ ਹਮਲੇ ਦੀ ਜ਼ਿੰਮੇਵਾਰੀ ਲਈ ਹੈ।